ਅਕਸਰ ਸੁਰਖੀਆਂ ਵਿੱਚ ਰਹਿਣ ਵਾਲਾ ਗੁਰਵਿੰਦਰ ਖੇੜੀ ਵਾਲਾ ਬਾਬਾ ਬੀਤੇ ਦਿਨੀ ਆਪਣੇ ਸਹੁਰੇ ਪਰਿਵਾਰ ਦੇ ਘਰ ਜਾਂਦਾ ਹੈ ਤਾਂ ਕਿਸਾਨ ਆਗੂ ਨੇ ਜੋ ਗੁਰਵਿੰਦਰ ਸਿੰਘ ਖੇੜੀ ਵਾਲੇ ਦੀ ਸੱਸ ਨੇ ਗੁਰਜੀਤ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਮਾਮਲਾ ਸੀ ਸਾਰਾ ਇਹ? ਪਹਿਲਾਂ ਤਾਂ ਬਹੁਤ ਅ, ਜਿਹੜਾ ਕਿ ਬੜਾ ਮੰਦਭਾਗੀ ਖਬਰ ਹੈ ਜੋ ਤੁਹਾਡੇ ਗੋਲੀ ਚੱਲੀ ਹੈ, ਕਿਵੇਂ ਜਿਹੜੀ ਗੋਲੀ ਜਿਹੜੀ ਵਾਰਦਾਤ ਦਾ ਅੰਜਾਮ ਹੋਇਆ ਜੀ?
ਇਹ ਨਾ ਮੇਰੇ ਘਰੇ ਆਏ, ਇਹ ਮਤਲਬ ਪਹਿਲਾਂ ਤਾਂ ਮੈਂ ਇਹਨੂੰ ਦਰਵਾਜ਼ਾ ਨਹੀਂ ਸੀ ਖੋਲ੍ਹਿਆ। ਇੱਕ ਦਿਨ ਪਹਿਲਾਂ ਆਇਆ ਸੀ ਰਾਤ ਨੂੰ ਡੇਢ ਵਜੇ, ਦਰਵਾਜ਼ੇ ਤੋੜ ਗਿਆ ਸੀ ਮੇਰੇ। ਇੱਕ ਸੌ ਬਾਰਾਂ 'ਤੇ ਮੇਰੀ ਕਾਲ ਵੀ ਹੋਈ ਵੀ ਸੀਗੀ। ਜੇ ਪੁਲਿਸ ਸ਼ਾਇਦ ਉਦੋਂ ਕਾਰਵਾਈ ਕਰਦੀ ਤਾਂ ਮਤਲਬ ਇਹਨਾਂ ਦੇ ਹੌਸਲੇ ਬੁਲੰਦ ਨਾ ਹੁੰਦੇ ਹਨ। ਹੁਣ ਵੀ ਇਹ ਇਹਨੂੰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਦੀ, ਇਹਨੂੰ ਮੈਂ ਕਿਹਾ ਹੋਇਆ ਸੀ ਤਾਂ ਮੇਰੇ ਘਰ ਦੀ ਦੇਹਲੀ ਨਹੀਂ ਟੱਪਣਾ। ਇਹ ਜਾਣ ਬੁੱਝ ਕੇ ਮੇਰੀ ਮਾਂ ਨੂੰ ਬਿਠਾ ਕੇ ਲੈ ਕੇ ਆਇਆ। ਇਹਨੇ ਉਸ ਚੀਜ਼ ਨਾਲ ਦੋ ਪਰਪਸ ਹੱਲ ਕਰਨੇ ਚਾਹੁੰਦਾ। ਇੱਕ ਤਾਂ ਇਹ ਚਾਹੁੰਦਾ ਵੀ ਮੈਂ ਆਪਦੇ ਪੇਕਿਆਂ ਨਾਲੋਂ ਟੁੱਟ ਜਾਵਾਂ, ਦੂਜਾ ਇਹ ਚਾਹੁੰਦਾ ਸੀਗਾ ਵੀ ਇਹਨੂੰ ਦਰਵਾਜ਼ਾ ਖੋਲ੍ਹ ਦੂੰਗੀ ਮੈਂ।
ਹੂੰ ਹੂੰ
ਠੀਕ ਹੈ, ਮੈਂ ਇਹਨੂੰ ਦ ਅੰਦਰ ਤਾਂ ਮਤਲਬ ਮੈਂ ਇਹਨੂੰ ਇੱਥੇ ਅੰਦਰ ਨਹੀਂ ਵਾੜਿਆ, ਵਿਹੜੇ 'ਚ, ਮਤਲਬ ਵਿਹੜੇ ਵਾਲਾ ਦਰਵਾਜ਼ਾ ਮੈਂ ਖੋਲ੍ਹਤਾ ਸੀਗਾ ਆਹ ਕੁੰਡਾ ਲਾ ਕੇ ਇੱਥੇ ਲੌਬੀ ਵਾਲਾ, ਅਤੇ ਇਹਨੇ ਅੰਦਰ ਵੜ ਕੇ ਜਿਹੜਾ ਦੂਸਰਾ ਬੰਦਾ ਸੀ ਜਿਹਨੂੰ ਖਾੜਕੂ ਕਹਿੰਦਾ ਇਹ, ਸਾਬਕਾ ਖਾੜਕੂ ਕਹਿੰਦਾ, ਉਹਦੇ ਭਰੋਸੇ 'ਚ ਆ ਕੇ ਮੈਂ ਖੋਲ੍ਹਤਾ ਦਰਵਾਜ਼ਾ ਹੈ ਨਾ।
ਹੂੰ
ਉਹਨੂੰ ਮੈਂ ਦਿਖਾਉਣ ਚਲੀ ਗਈ ਵੀ ਦੇਖ ਲੈ ਪਿੱਛੇ ਭਾਈ ਸਾਡੇ ਇਹਨੇ ਆਹ ਕੁਛ ਕੀਤਾ ਹੈ ਨਾ।
ਹੂੰ
ਜਦੋਂ ਮੈਂ ਉੱਥੇ ਅੱਧ ਵਿਚਾਲੇ ਗਈ ਹਾਂ, ਇਹਦੀ ਮਾਸੀ ਦੇ, ਇਹਦੇ ਤਾਏ ਦੇ ਮੁੰਡੇ ਨੇ, ਪ੍ਰਭਦੀਪ ਨੇ, ਕਾਕੇ ਨੇ ਮੈਨੂੰ ਫੜ ਲਿਆ।
ਹੂੰ
ਮੈਨੂੰ ਕਹਿੰਦਾ ਮਾਸੀ ਕਿਉਂ ਗਾਹਾਂ ਤੋਂ ਗਾਹਾਂ ਗੱਲ ਵਧਾਈ ਜਾਂਦੇ ਆ? ਕਹਿੰਦਾ ਗਾਹਾਂ ਤੋਂ ਗਾਹਾਂ ਠੀਕ ਹੈ, ਕਹਿੰਦਾ ਅਸੀਂ ਕੀਤਾ, ਕਹਿੰਦਾ ਅਸੀਂ ਦਰਵਾਜ਼ਾ ਤੋੜਿਆ, ਕਹਿੰਦਾ ਤੁਸੀਂ ਸਾਨੂੰ ਪੁਲਿਸ 'ਚ ਦੇ ਤਾ, ਕਹਿੰਦਾ ਹਿਸਾਬ ਬਰਾਬਰ। ਮਤਲਬ ਇਹਨਾਂ ਦੀ ਇਹੋ ਜਿਹੀ ਸੋਚ ਆ ਹੈ ਨਾ।
ਹੂੰ
ਫਿਰ ਇਹ ਜਦੋਂ ਮੇਰੇ ਹੱਥ, ਮੈਂ ਉਹਨੂੰ ਕਿਹਾ ਮੇਰੇ ਹੱਥ ਛੱਡ, ਹੱਥ ਛੱਡ, ਇੰਨੇ ਨੂੰ ਮਤਲਬ ਬੋਲ ਬੁਲਾਰਾ ਪਹਿਲਾਂ ਮੁੰਡਾ ਸੁਣੇ ਰਿਹਾ ਸੀ ਉੱਪਰਲਾ ਪੀਜੀ ਵਾਲਾ, ਉਹਨੇ ਆ ਕੇ ਦੋ ਬੱਚਿਆਂ ਨੇ ਮੈਨੂੰ ਛੁਡਾਇਆ। ਜਦੋਂ ਉਹਨਾਂ ਨੇ ਮੈਨੂੰ ਆ ਕੇ ਛੁਡਾਇਆ ਤਾਂ ਮਤਲਬ ਪ੍ਰਭਦੀਪ ਨੇ ਇੱਕ ਦੇ ਸੋਟੀ ਮਾਰੀ ਮੁੰਡੇ ਦੇ ਚੱਕ ਕੇ, ਉੱਥੋਂ ਉੱਥੇ ਹੀ ਪਏ ਸੀਗੇ, ਉਹ ਮੇਰਾ ਬਾਲਣ ਜਿਹਾ ਰੱਖਿਆ ਵਾ ਉੱਥੋਂ, ਉਹਦੇ ਵਿੱਚ ਚੱਕ ਕੇ ਉਹਨੇ ਮਾਰਿਆ। ਫਿਰ ਉਹਨਾਂ ਨੇ ਵੀ ਮਤਲਬ ਇਹ ਉਲਝ ਗਏ ਆਪਸ ਵਿੱਚ, ਉਲਝੇ ਉਲਝਦੇ ਉਲਝਦੇ ਅਸੀਂ ਇੱਧਰਲੇ ਪਾਸੇ ਤੇ ਖੂੰਜੇ ਤੱਕ ਆ ਗਏ। ਇੰਨੇ ਨੂੰ ਇਹ ਭੱਜ ਕੇ ਜਾ ਕੇ ਇਹਨੇ ਗੱਡੀ 'ਚੋਂ ਦੋ ਵੈਪਨ ਕੱਢੇ। ਇੱਕ ਇਹਦੇ ਕਾਲੇ ਰੰਗ ਦਾ ਰਿਵਾਲਵਰ ਇਹਦੇ ਆਪਦੇ ਹੱਥ ਦੇ ਵਿੱਚ ਸੀਗਾ, ਜਿਹਦੇ ਵਿੱਚ ਐ ਫਿਰਕੀ ਜਿਹੀ ਘੁੰਮ ਕੇ ਗੋਲੀ ਪੈਂਦੀ ਹੈ। ਦੂਸਰਾ ਸੀਗਾ ਐਡਾ ਵੱਡਾ ਸੀਗਾ, ਜਿਵੇਂ ਆਪਾਂ ਕਹਿੰਦੇ ਵੀ ਰਫਲ ਟਾਈਪ ਸੀਗਾ ਉਹ ਕੁਛ ਹੈ ਨਾ।
ਹੂੰ
ਇਹਨੇ ਉਹ ਕਾਕੇ ਨੂੰ ਫੜਾਤਾ। ਕਾਕੇ ਨੇ ਤਾਂ ਨਹੀਂ ਮੇਰੇ ਕੁਛ ਮਾਰਿਆ, ਪਰ ਇਹਨੇ ਮੇਰੇ 'ਤੇ ਦੋ ਗੋਲੀਆਂ ਚਲਾਈਆਂ। ਇਹ ਮਾਰਨ ਮਤਲਬ ਉਹ ਦੂਜੇ ਮੁੰਡੇ 'ਤੇ ਵੀ ਲੱਗਿਆ ਸੀਗਾ। ਮੈਂ ਜਦੋਂ ਐਂ ਭੱਜ ਕੇ ਉਹਨੂੰ ਬਚਾਉਣ ਲੱਗੀ, ਇਹਨੇ ਮੇਰੇ ਗੋਲੀ ਚਲਾਤੀ, ਮੇਰੇ ਮਤਲਬ ਐਂ ਪਿੱਛੋਂ ਦੀ ਗੋਲੀ ਲੱਗ ਕੇ ਮੂਹਰੇ ਦੀ ਲੰਘ ਗਈ ਹੈ ਨਾ। ਗੋਲੀ ਲੰਘੀ ਹੋਈ ਮੇਰੇ ਪੱਟ ਦੇ ਵਿੱਚ ਨੂੰ, ਮੈਂ ਰੋਣ ਲੱਗ ਗਈ, ਚੀਕਾਂ ਮਾਰਨ ਲੱਗ ਗਈ ਵੀ ਮੇਰਾ ਮਤਲਬ ਗੋਲੀ ਵੱਜ ਗਈ। ਉਸੇ ਟਾਈਮ ਮੈਂ ਲਾਈਵ ਹੋ ਗਈ। ਇਹ ਗੱਡੀ ਭਜਾ ਕੇ ਤੁਰਨ ਲੱਗੇ। ਜਦੋਂ ਤੁਰਨ ਲੱਗੇ, ਕੁਦਰਤਨ ਮੇਰਾ ਮੁੰਡਾ ਬਾਜ਼ਾਰ ਗਿਆ ਵਾ ਇੱਧਰਲੇ ਪਾਸੇ, ਉਹਨੇ ਮੋਟਰਸਾਈਕਲ ਉਹ ਖੜ੍ਹਾ ਤਾ। ਉਹ ਉਹ ਮੁੰਡੇ ਨੇ ਮਿਲਖੇ ਨੇ ਕਹਿ ਤਾ ਵੀ ਮਾਤਾ ਦੇ ਗੋਲੀ ਵੱਜੀ। ਇੱਕ ਮੁੰਡਾ ਇਹਦੇ ਨਾਲ ਹੋਰ ਸੀਗਾ, ਉਹ ਕਹਿੰਦਾ ਵੱਜੀ ਕਿੱਥੇ ਆ ਬੇਟਾ ਮੇਰਾ? ਕਹਿੰਦਾ ਵੱਜੀ ਕਿੱਥੇ, ਸੁਣਿਆ ਵੀ ਹੋਣਾ ਵੀਡੀਓ ਦੇ ਵਿੱਚ ਹੈ ਨਾ, ਗੱਡੀ ਵੀ ਸਾਫ਼ ਸੁਥਰੀ ਜਾਂਦੀ ਤੁਸੀਂ ਦੇਖੀ ਆ, ਸਾਰਾ ਕੁਛ ਦੇਖਿਆ ਹੋਊਗਾ। ਇੰਨੇ ਨੂੰ ਜਦ ਹੀ ਮਤਲਬ ਇਹਨੇ ਇੱਕ ਤਾਂ ਗੱਡੀ 'ਚੋਂ ਫਾਇਰ ਕੀਤਾ ਮੇਰੇ ਬੇਟੇ ਵੱਲ ਨੂੰ, ਦੋ ਇਹਨੇ ਗੱਡੀ 'ਚੋਂ ਉੱਤਰ ਕੇ ਫਾਇਰ ਕਰਕੇ ਇੱਕਦਮ ਇਹਨਾਂ ਨੇ ਗੱਡੀ ਭਜਾ ਕੇ ਇਹ ਲੈ ਕੇ ਨੇ।
ਹੂੰ
ਆਹ ਕੁਛ ਇਹ ਮੇਰੇ ਨਾਲ ਕਰਦੇ ਨੇ। ਇਹ ਮੈਨੂੰ ਕਦੇ ਕੁਛ ਦੱਸਦਾ, ਕਦੇ ਕਹਿੰਦਾ ਪੰਜ ਵਿਆਹ ਕਰਾਏ ਨੇ, ਕਦੇ ਕੁਛ ਕਰਾਏ ਨੇ।
ਪਹਿਲੀ ਗੱਲ ਤਾਂ ਮੈਂ ਤਿੰਨ ਵਿਆਹ ਹੋਏ ਸੀ ਮੇਰੇ, ਇੱਕ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਕਿ ਸਿਰਫ ਬਾਈ ਕੁ ਦਿਨ ਨਿਭਿਆ, ਠੀਕ ਹੈ। ਉਸ ਤੋਂ ਬਾਅਦ ਮੇਰਾ ਚਨਾਰਥਲ ਵਿਆਹ ਕੀਤਾ ਘਰਦਿਆਂ ਨੇ, ਜਿਹਦੇ ਵਿੱਚੋਂ ਮੇਰੇ ਦੋ ਬੱਚੇ ਨੇ, ਠੀਕ ਹੈ।
ਹੂੰ।
ਉਹਦੀ ਅਚਾਨਕ ਡੈਥ ਹੋ ਜਾਂਦੀ ਹੈ, ਮੈਂ ਪੇਕੇ ਗਈ ਹੋਈ ਸੀਗੀ, ਮੇਰੇ ਪਿੱਛੋਂ ਉਹਦੀ ਡੈਥ ਹੋ ਜਾਂਦੀ ਹੈ, ਠੀਕ ਹੈ।
ਹੂੰ।
ਮੈਂ ਉਹਦਾ ਮੈਡੀਕਲ ਵੀ ਕਰਵਾਇਆ ਵਾ, ਸਾਰਾ ਕੁਛ ਕਰਵਾਇਆ ਵਾ, ਪਿਆ ਮੇਰੇ ਕੋਲ, ਹੈ ਨਾ।
ਹੂੰ।
ਅਤੇ ਫਿਰ ਮੈਂ ਮਤਲਬ ਪ੍ਰਾਈਵੇਟ ਨੌਕਰੀ ਕਰਕੇ ਮੈਂ ਆਪਦਾ ਗੁਜ਼ਾਰਾ ਲੱਗੀ ਕਰਨ। ਮੇਰੀ ਵੱਡੀ ਨਣਦ ਵਿਚਾਰੀ ਹੁਣ ਮਰ ਗਈ ਹੈ ਥੋੜ੍ਹਾ ਮਹੀਨਾ ਪਹਿਲਾਂ। ਉਹਨੇ ਆਪਦੇ ਰਿਸ਼ਤੇਦਾਰ ਨੂੰ ਕਹਿ ਕਹਾ ਕੇ ਮੇਰਾ ਵਿਆਹ ਇੱਕ ਕੂਮ ਖੁਰ ਦੇ ਬੰਦੇ ਨਾਲ ਕਰਤਾ। ਉਹ ਬੰਦੇ ਦੇ ਚੌਥੇ ਮਹੀਨੇ ਮੇਰੀ ਵਸੀਅਤ ਹੱਥ ਲੱਗ ਜਾਂਦੀ ਹੈ ਉਹਦੀ।
ਹੂੰ।
ਮੈਂ ਰਸੋ ਕ ਮਤਲਬ ਕਮਰੇ ਸਾਫ਼ ਕਰਦੀ ਹੁੰਦੀ ਹਾਂ, ਲੈਮੀਨੇਸ਼ਨ ਵਸੀਅਤ ਮੇਰੇ ਜਦੋਂ ਹੱਥ ਲੱਗਦੀ ਹੈ, ਮੈਂ ਵਿਚੋਲੇ ਨੂੰ ਬੁਲਾ ਕੇ ਰੌਲਾ ਪਾਉਂਦੀ ਹਾਂ। ਉਹ ਬੰਦਾ ਵਸੀਅਤ ਤੁੜਾਉਣ ਦੇ ਬਦਲੇ ਪੁੰਨ ਹੇਵਾ ਹੀ ਆਪਣੀ ਭੈਣ ਦੇ ਨਾਂ ਕਰਵਾ ਦਿੰਦਾ, ਪ੍ਰਤੱਖ ਨੂੰ ਪ੍ਰਵਾਨ ਨਹੀਂ ਹੈਗਾ, ਠੀਕ ਹੈ।
ਹੂੰ।
ਇਹ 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 ਰਿਕਾਰਡ ਬੋਲਦੇ ਨੇ, ਜਿਹੜਾ ਰਿਕਾਰਡ ਮਤਲਬ ਹੋਏ ਵੇ ਨੇ ਨਾ ਅਦਲਾ ਬਦਲੀ, ਉਹ ਬੋਲਦੇ ਨੇ, ਠੀਕ ਹੈ। ਮੈਨੂੰ ਕੋਈ ਕੁਛ ਕਹੇ, ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਆਪਦੇ ਬੱਚੇ ਪਾਲੇ ਨੇ, ਬੇਗਾਨੇ ਚੁੱਲ੍ਹੇ ਅੱਗ ਸੇਕ ਕੇ ਪਾਲੇ ਨੇ, ਕਿਸ ਤੋਂ ਮੰਗ ਟੁੰਗ ਕੇ ਪਾਲੇ ਨੇ, ਕਿਸ ਤੋਂ ਦੁੱਧ ਮੰਗਿਆ, ਕਿਸ ਤੋਂ ਰੋਟੀ ਮੰਗੀ। ਇੱਕ ਸਮਾਂ ਇਹੋ ਜਿਹਾ ਵੀ ਸੀ ਮੇਰੇ ਘਰ ਅੱਠ ਦਿਨ ਆਟਾ ਨਹੀਂ ਸੀਗਾ, ਉਦੋਂ ਕਿਹੜਾ ਇਹ ਸੱਟ ਗਿਆ ਸੀ, ਠੀਕ ਹੈ।
ਹੂੰ।
ਇਹ ਮੈਨੂੰ ਇੰਨਾ ਗੰਦ ਮੰਦ ਬੋਲਦਾ, ਲੋਕਾਂ ਦੇ ਵਿੱਚ ਮੈਂ ਦਿਨ ਰਾਤ ਵਿਚਰਦੀ ਹਾਂ, ਲੋਕਾਂ ਨੂੰ ਵੀ ਪਤਾ ਹੀ ਹੈ ਮੇਰਾ।
ਕਦੋਂ ਤੁਹਾਡੀ ਬੇਟੀ ਦਾ ਵਿਆਹ ਹੋਇਆ ਸੀ, ਕਿੰਨੀ ਦੇਰ ਹੋਈ ਹੈ ਤੇ ਕਦੋਂ ਤੋਂ ਲੜਾਈ ਜਿਹੜੀ ਸ਼ੁਰੂ ਹੋ ਗਈ ਹੈ? ਕੀ ਕਾਰਨ ਉਹਨਾਂ ਨੇ ਇੱਕ ਦੋਸ਼ ਲਾਇਆ ਕਿ ਜਿਹੜੀ ਅ, ਮੇਰੀ ਸੱਸ ਆ ਉਹ ਪੈਸਾ ਮੇਰਾ ਖਾਣਾ ਚਾਹੁੰਦੀ ਹੈ, ਇਹ ਇਹ ਵੀ ਦੋਸ਼ ਲਾ ਰਹੇ ਨੇ।
ਜੇ ਮੈਂ ਪੈਸੇ ਦੀ ਭੁੱਖੀ ਹੁੰਦੀ ਭੱਟ ਸਾਹਿਬ, ਕਿਸਾਨੀ ਮੋਰਚਾ ਮੇਰੇ ਹੱਥਾਂ 'ਚ ਨੂੰ ਲੰਘ ਗਿਆ, ਕੌਮੀ ਇਨਸਾਫ ਮੋਰਚਾ ਮੇਰੇ ਹੱਥਾਂ 'ਚ ਨੂੰ ਲੰਘ ਗਿਆ, ਅੰਮ੍ਰਿਤਪਾਲ ਦੇ ਮਤਲਬ ਸਾਰੇ ਕਰਤਾ ਧਰਤਾ ਉਹਦੀ ਕ ਮਤਲਬ ਮੈਂ ਸੀਗੀ, ਹੈ ਨਾ।
ਹੂੰ।
ਜਿੰਨਾ ਮਰਜ਼ੀ ਮੈਂ ਪੈਸਾ ਬਣਾ ਲੈਂਦੀ, ਮੇਰੇ ਬੈਂਕ ਅਕਾਊਂਟ ਦੇਖ ਲਓ ਜ਼ੀਰੋ ਨੇ, ਜ਼ੀਰੋ ਨੇ ਮੇਰੇ ਬੈਂਕ ਅਕਾਊਂਟ। ਪਰ ਜਿੱਦਣ ਮੈਂ ਬੇਟੀ ਦਾ ਵਿਆਹ ਕੀਤਾ, ਜਿੰਨੇ ਮੈਨੂੰ ਮਤਲਬ ਜਿਨ੍ਹਾਂ ਦੇ ਕਦੇ ਕਿਸੇ ਦਾ ਮੈਂ ਕੋਈ ਕੰਮ ਕਰਵਾਇਆ, ਕਿਸੇ ਦੇ ਮੈਂ ਕਦੇ ਕੋਈ ਕੰਮ ਆਈ ਹਾਂ, ਠੀਕ ਹੈ ਨਾ, ਜਾਂ ਕੋਈ ਮੇਰੀ ਹੈਲਪ ਲਿਹਾਜ਼ ਕਰਦਾ, ਠੀਕ ਹੈ, ਉਹਨਾਂ ਨੇ ਅੰਨ੍ਹੇਵਾਹ ਪੈਸਾ ਸਿੱਟਿਆ। ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਰਿਕਾਰਡ ਮੇਰੇ ਕੋਲ ਪਿਆ ਲਿਖਿਆ ਵੀ ਕਿਹੜੇ ਨੇ ਕਿੰਨਾ ਕੁ ਦਿੱਤਾ ਸ਼ਗਨ, ਕਿਹਨੇ ਕਿੰਨਾ, ਠੀਕ।
ਹੂੰ।
ਭੱਟ ਸਾਹਿਬ ਘੱਟੋ ਘੱਟ ਸਾਢੇ ਅੱਠ ਲੱਖ ਰੁਪਈਆ ਮੈਂ ਨਾ ਰਖਾਉਂਦਾ ਵੀ ਸ਼ਗਨ ਸ਼ਗਨ ਆਇਆ ਮੇਰੇ ਘਰੇ, ਜਿਹਦੇ ਵਿੱਚ ਮੇਰੇ ਪੇਕਿਆਂ ਦਾ ਇਕੱਲੇ ਇਕੱਲੇ ਮੇਰੇ ਭਾਈ ਨੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ, ਠੀਕ ਹੈ।
ਹੂੰ।
ਕਿਸੇ ਨੇ ਇੱਕੀ ਸੌ ਰੁਪਏ ਦਿੱਤਾ, ਕਿਸੇ ਨੇ ਇਕੱਤੀ, ਬਾਕੀ ਸਭ ਨੇ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਕਿਸੇ ਨੇ ਦਿੱਤਾ ਹੈਗਾ। ਮੇਰੀ ਧੀ ਸਾਰਿਆਂ ਦੀ ਸਾਂਝੀ, ਸਭ ਦੀ ਲਾਡਲੀ ਸੀਗੀ, ਸਾਰਿਆਂ ਨੇ ਰਲ ਮਿਲ ਕੇ ਉਹਦਾ ਵਿਆਹ ਕੀਤਾ ਹੈਂ।
ਇਹ ਦੋਸ਼ ਜਿਹੜੇ ਪੈਸੇ ਖਾਣ ਦੇ ਦੋਸ਼ ਲਾ ਰਿਹਾ, ਉਹ ਕਿਹੜੇ ਸਾਰੇ?
ਮੈਂ ਤੁਹਾਨੂੰ ਉਹੀ ਦੱਸਦੀ ਹਾਂ, ਇਹ ਮੇਰੇ 'ਤੇ ਬਿਲਕੁਲ ਝੂਠੇ ਨਿਰਾਧਾਰ ਦੋਸ਼ ਲਾਉਂਦਾ। ਮੇਰਾ ਬੇਟਾ ਗੱਡੀਆਂ ਦਾ ਕਾਰ ਬਾਜ਼ਾਰ ਕਰਦਾ, ਉੱਪਰ ਮੇਰੇ ਸੱਤ ਕਮਰੇ ਨੇ, ਸੱਤੇ ਮੇਰੇ ਕਮਰੇ ਕਿਰਾਏ 'ਤੇ ਚੜ੍ਹੇ ਹੋਏ ਨੇ, ਠੀਕ ਹੈ।
ਹੂੰ। ਹੂੰ।
ਮੈਂ ਤਾਂ ਕਿਸੇ ਦੇ ਦੋ ਨੰਬਰ ਦੇ ਪੈਸੇ ਨੂੰ ਵੀ ਗ- ਜਿਹੜਾ ਮੈਂ ਦੇਖਿਆ ਹੋਇਆ ਇਹ ਸਿਸਟਮ, ਜਿਹੜਾ ਨਾ ਪਿੰਗਲਿਆਂ ਦੇ ਅਪਾਹਜਾਂ ਦੇ ਨਾਂ 'ਤੇ ਪੈਸਾ ਖਾਂਦਾ, ਉਹ ਬੰਦਾ ਆਪ ਵੀ ਉਵੇਂ ਮਰਦਾ, ਠੀਕ ਹੈ, ਆਪ ਵੀ ਅਪਾਹਜ ਹੋ ਜਾਂਦਾ।
ਹੂੰ। ਅਪਾਹਿਜ।
ਮੈਂ ਤਾਂ ਕਿਤੇ ਗੁਰਦੁਆਰੇ ਤੋਂ ਦੇਗ ਨਹੀਂ ਕਦੇ ਵੱਧ ਲੈ ਕੇ ਆਈ, ਮੈਂ ਇਹਦਾ ਪੈਸਾ ਖਾਊਂਗੀ, ਹੈਂ।
ਹੂੰ।
ਮੇਰਾ ਰੱਬ ਨੇ ਵਾਧੂ ਰੁਜ਼ਗਾਰ ਦਿੱਤਾ ਹੋਇਆ ਮੇਰੇ ਘਰ 'ਤੇ, ਮਾਤਾ ਗੁਜਰੀ ਦੀ ਐਡੀ ਕਿਰਪਾ ਏ।
ਹੂੰ
ਜੇ ਪਿੰਡ ਰਹਿੰਦੀ ਮੈਂ ਭੁੱਖੀ ਮਰ ਗਈ ਸੀ, ਪਰ ਉਰੇ ਨਾ ਮੈਂ ਕਦੇ ਭੁੱਖੀ ਮਰੀ ਹਾਂ, ਨਾ ਮੈਨੂੰ ਮਾਤਾ ਗੁਜਰੀ ਮਰਨ ਦੇਵੇ।
ਹੂੰ
ਜੇ ਕਿਤੇ ਮੈਂ ਭੁੱਖੀ ਮਰੀ ਤਾਂ ਮੈਂ ਲੰਗਰ ਜਾ ਕੇ ਪ੍ਰਸ਼ਾਦਾ ਛਕ ਆਊਂਗੀ। ਇਹਦੀ ਰਾਧ ਨਹੀਂ ਮੈਂ ਖਾਂਦੀ ਹੈਗੀ, ਇਹ ਰਾਧ ਇਕੱਠੀ ਕਰਦਾ, ਰਾਧ, ਇਹਦੀ ਰਾਧ ਨਹੀਂ ਮੈਂ ਖਾਂਦੀ, ਇਹਦੀ ਇਸੇ ਰਾਧ ਨੇ ਇਹਨੂੰ ਡੋਬ ਲੈਣਾ।
ਹੂੰ ਹੂੰ
ਠੀਕ ਹੈ, ਮੈਂ ਆਪਦੀ ਸਿਰਫ ਬੱਚੀ ਨੂੰ ਪੜ੍ਹਾਉਣਾ ਚਾਹੁੰਦੀ ਹਾਂ, ਮੇਰੀ ਬੱਚੀ ਪੜ੍ਹ ਰਹੀ ਹੈ। ਠੀਕ, ਇਹ ਕਹਿੰਦਾ ਨਾ ਕੱਲ੍ਹ ਇਹਨੇ ਕਿਹਾ ਵੀ ਕਿਡਨੈਪ ਕੀਤੀ ਹੋਈ ਹੈ।
ਹੂੰ
ਜੇ ਮੈਂ ਕਿਡਨੈਪ ਕੀਤੀ ਹੁੰਦੀ ਭੱਟ ਸਾਹਿਬ, ਤੁਸੀਂ ਤਾਂ ਦੇਖਦੇ ਹੋ ਵੀ ਅਕਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਹੈ, ਅਕਸਰ ਮੇਰੀ ਬੇਟੀ ਬਾਜ਼ਾਰ ਜਾਂਦੀ ਹੈ, ਕਦੇ ਕਿਤੇ ਜਾਂਦੇ ਕਦੇ ਕਿਤੇ, ਮਿਲਦੀ ਹੈ ਨਾ ਸਭ ਨੂੰ।
ਹੂੰ ਹੂੰ
ਜੇ ਕਿਡਨੈਪ ਕੀਤੀ ਹੋਊਗੀ ਤਾਂ ਕਿਡਨੈਪ ਦਾ ਮਤਲਬ ਇਹ ਹੁੰਦਾ ਵੀ ਕਿਸੇ ਕਮਰੇ 'ਚ ਬੰਦ ਕਰਕੇ ਸੰਗਲ ਲਾਤਾ, ਹੈ ਨਾ।
ਹੂੰ
ਕਿਡਨੈਪ ਦਾ ਮਤਲਬ ਇਹ ਹੁੰਦਾ। ਨਾ ਮੇਰੀ ਬੇਟੀ ਇਹਨੂੰ ਮਿਲਣਾ ਚਾਹੁੰਦੀ ਹੈ, ਨਾ ਅਸੀਂ ਇਹਨੂੰ ਮਿਲਣਾ।
ਉਹ ਕਹਿੰਦੇ ਕਿ ਇਹ ਤਿਆਰੀ ਨਾਲ ਮੈਂ ਤਾਂ ਇਹਨਾਂ ਦੇ ਘਰਦਿਆਂ ਨੂੰ ਲੈ ਕੇ ਬਿਠਾ ਕੇ ਆਇਆ ਸੀ, ਇਹਦੀ ਨਾਨੀ ਨੂੰ ਲੜਕੀ ਦੀ, ਪਰ ਇਹ ਤਿਆਰੀ 'ਚ ਪਹਿਲਾਂ ਹੀ ਮੇਰੇ 'ਤੇ ਹਮਲਾ ਕਰਨ ਲਈ ਬੈਠੇ ਸੀ।
ਇਹ ਨਾ ਚਲਾਕੀਆਂ ਇਹਨੂੰ ਹਰ ਟਾਈਮ, ਇਹਨੂੰ ਕੰਮ ਹੋਰ ਕੋਈ ਨਹੀਂ, ਵਿਹਲੜ ਬੰਦਾ ਇਹ, ਵਿਹਲੜ ਸਾਧ, ਠੀਕ ਹੈ ਨਾ, ਬਣਿਆ ਸਾਧ ਬਣਿਆ ਵਾ, ਸਾਧ ਕਹਾਉਂਦਾ ਆਪਦੇ ਆਪ ਨੂੰ, ਹੈ ਨਾ, ਬਾਬਾ ਕਹਾਉਂਦਾ।
ਹੂੰ
ਇਹ ਵਿਹਲੜ ਹੈ, ਸਾਰੀ ਦਿਹਾੜੀ ਇਹ ਸਾਜ਼ਿਸ਼ਾਂ ਘੜਦਾ ਰਹਿੰਦਾ। ਮੇਰੀ ਬੇਟੀ ਦੱਸਦੀ ਸੀ ਮੈਨੂੰ ਵੀ ਜਿਵੇਂ ਸ਼ਕਨੀ ਨਹੀਂ ਚਾਲਾਂ ਚੱਲ ਕੇ ਸਾਰੇ ਟੱਬਰ ਨੂੰ ਲੜਾਈ ਰੱਖਦਾ ਸੀ, ਇਹ ਮਾਂ ਦੀਆਂ ਆਪਦੀ ਭਰਜਾਈ ਕੋਲ, ਭਰਜਾਈ ਦੀਆਂ ਆਪਦੇ ਭਾਈ ਕੋਲ, ਭਾਈ ਦੀਆਂ ਫੇਰ ਮਾਂ ਕੋਲ, ਮਾਂ ਦੀਆਂ ਘਰ ਵਾਲੀ ਕੋਲ, ਇਹ ਸਾਰੇ ਟੱਬਰ ਦੇ ਵਿੱਚ ਪਾੜ ਉੱਥੇ ਵੀ ਪਵਾਈ ਰੱਖਦਾ।
ਹੂੰ ਹੂੰ
ਆਹੀ ਸਾਜ਼ਿਸ਼ਾਂ ਸਾਰਾ ਦਿਨ ਘੜਦਾ ਇਹ, ਸਾਰਾ ਦਿਨ ਘੜਦਾ ਇਹ।
ਹੂੰ
ਕੱਲ੍ਹ ਤਿੰਨ ਬੰਦੇ ਤਾਂ ਮਤਲਬ ਇਹ ਇਹ ਇਹਦਾ ਭਰਾ ਪ੍ਰਭਦੀਪ ਅਤੇ ਇੱਕ ਜਿਹੜਾ ਖਾੜਕੂ ਸਿੰਘ ਕਹਿੰਦਾ, ਜਿਹਦੇ ਮੈਂ ਭਰੋਸੇ ਜਾ ਕੇ ਗੇਟ ਖੋਲ੍ਹਤਾ, ਇੱਕ ਉਹ ਤਿੰਨ ਚਾਰ ਬੰਦੇ ਹੋਰ ਸੀਗੇ, ਪੰਜ ਛੇ ਬੰਦੇ ਮੈਨੂੰ ਸ਼ੱਕ ਪੈਂਦੇ ਸਾਡੀ ਗਲੀ ਦੇ ਵਿੱਚ ਓਪਰੇ ਫਿਰਦੇ ਸੀਗੇ, ਜਿਨ੍ਹਾਂ ਨੂੰ ਮੈਂ ਨਹੀਂ ਜਾਣਦੀ।
ਹੂੰ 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 ਹੂੰ
ਠੀਕ ਹੈ, ਮੈਨੂੰ ਨਹੀਂ ਪਤਾ ਵੀ ਇਹ ਕਰਦਾ ਕੀ ਆ, ਕੀ ਇਹਦੀ ਮਨਸ਼ਾ ਹੈ। ਇਹ ਮੈਨੂੰ ਇੱਕੋ ਇੱਕ ਲਲਕਾਰਾ ਮਾਰਦਾ, ਤੇਰੀ ਕੁੜੀ ਨੂੰ ਮੈਂ ਚੱਕ ਕੇ ਲੈ ਕੇ ਜਾਊਂ। ਮੇਰੀ ਕੁੜੀ ਨੂੰ ਇੱਕੋ ਇੱਕ ਗੱਲ ਕਹਿੰਦਾ, ਤੇਰੇ ਮਾਂ ਅਤੇ ਤੇਰਾ ਭਾਈ ਦੋਹੇ ਮੈਂ ਮਾਰ ਦੇਣੇ ਨੇ।
ਇੱਕ ਧਮਕੀ ਦਿੱਤੀ, ਗੈਂਗਸਟਰ ਦੀ ਧਮਕੀ ਦਿੱਤੀ ਤੁਹਾਨੂੰ, ਇਹ ਵੀ ਦੱਸਿਆ ਗਿਆ।
ਮੈਨੂੰ ਨਾ ਮਤਲਬ ਅਸੀਂ ਮਿੱਠੇ ਵਾਲ ਸੰਤਾਂ ਦੇ ਆ ਰਹੇ ਸੀਗੇ, ਉਸ ਟਾਈਮ ਇਹਨੇ ਕਿਹਾ ਸੀਗਾ ਵੀ ਮੈਂ ਗੋਲਡੀ ਬਰਾੜ ਨੂੰ ਜਾਣਦਾ, ਠੀਕ ਹੈ, ਮੈਂ ਗੋਲਡੀ ਬਰਾੜ ਨੂੰ ਜਾਣਦਾ। ਇਹਨੇ ਮੈਨੂੰ ਫੋਟੋ ਵੀ ਦਿਖਾਈ ਸੀ, ਉਹਦੇ ਵਿੱਚ ਲੰਬੇ ਦਾੜੇ ਵਾਲਾ ਮਤਲਬ ਇੱਕ ਗੁਰਸਿੱਖ ਨੌਜਵਾਨ ਸੀਗਾ ਮੁੰਡਾ, ਪੱਗ ਸੋਹਣੀ ਪੱਗ ਬੰਨੀ ਹੋਈ।
ਹੂੰ
ਇਹਨੇ ਮੈਨੂੰ ਦਿਖਾਇਆ ਵੀ ਆਹ ਗੋਲਡੀ ਬਰਾੜ ਆ, ਥੋੜ੍ਹਾ ਸਾਂਵਲਾ ਰੰਗ, ਮੋਟੀ ਅੱਖ, ਤਿੱਖਾ ਨੱਕ, ਠੀਕ ਹੈ। ਇਹਨੇ ਮੈਨੂੰ ਦਿਖਾਇਆ ਵੀ ਆਹ ਮਤਲਬ ਗੋਲਡੀ ਬਰਾੜ ਆ। ਮੈਂ ਨਾ ਗੋਲਡੀ ਬਰਾੜ ਕਦੇ ਦੇਖਿਆ, ਨਾ ਮੈਂ ਉਹਨੂੰ ਜਾਣਦੀ ਹਾਂ, ਮੈਨੂੰ ਇਹ ਨਹੀਂ ਪਤਾ ਵੀ ਉਹ ਨਾਂ ਦੀ ਹਸਤੀ ਵੀ ਕੋਈ ਹੈਗੀ ਆ।
ਹੂੰ
ਪਰ ਜੇ ਹੈਗੀ ਆ ਤਾਂ ਮੇਰੀ ਉਹਨੂੰ ਹੱਥ ਜੋੜ ਕੇ ਬੇਨਤੀ ਹੈ, ਗੋਲਡੀ ਭਰਾਵਾ, ਠੀਕ ਹੈ ਤੇਰੇ ਬਾਬੇ ਵਰਗੇ ਅਮੀਰ ਬੰਦਿਆਂ ਨਾਲ ਦੋਸਤੀ ਹੋਊਗੀ, ਠੀਕ ਹੈ, ਮਤਲਬ ਤੂੰ ਲੋਕਾਂ ਨੂੰ ਮਰਵਾਉਂਦਾ ਹੋਏਗਾ, ਪਰ ਮੇਰੀ ਧੀ ਬਚਾ ਲੈ, ਮੇਰੀ ਤੇਰੇ ਅੱਗੇ ਬੇਨਤੀ ਹੈ, ਜਿਵੇਂ ਖਾੜਕੂ ਸਿੰਘ ਲੋਕਾਂ ਦੀਆਂ ਧੀਆਂ ਬਚਾਉਂਦੇ ਸੀ, ਗੋਲਡੀ ਬਰਾੜਾ ਜੇ ਤੇਰਾ ਕਿਤੇ ਜ਼ਮੀਰ ਜਾਗਦਾ ਤਾਂ ਮੇਰੀ ਧੀ ਬਚਾ ਲੈ।
ਹੂੰ ਹੂੰ
ਮੈਂ ਤੈਨੂੰ ਜਾਣਦੀ ਤਾਂ ਹੈ ਨਹੀਂ ਗੀ, ਪਰ ਮੇਰੀ ਇਹ ਵੀਡੀਓ ਹੋ ਸਕਦਾ ਕਿਸੇ ਨਾ ਕਿਸੇ ਰਾਹੀਂ ਤੇਰੇ ਕੋਲ ਪਹੁੰਚ ਜਾਵੇ। ਮੈਂ ਇਹ ਉਹਨੂੰ ਬੇਨਤੀ।
ਹੁਣ ਜਿਹੜਾ ਜਿਹੜਾ ਹਮਲਾ ਹੋਇਆ ਹੁਣ ਇਹ ਤੁਹਾਡੇ 'ਤੇ ਕਿੰਨੇ ਜਣੇ 'ਤੇ ਹਮਲਾ ਕੀਤਾ ਗਿਆ, ਕਿੰਨੇ ਬੰਦੇ ਸੀ ਜਿਹੜੇ ਟੋਟਲ?
ਇਹਨੇ ਹਮਲਾ ਤਾਂ ਮੈਂ ਮੈਂ ਇਕੱਲੀ ਸੀ ਉਸ ਟਾਈਮ ਘਰੇ, ਮੇਰੇ ਇਕੱਲੀ 'ਤੇ ਕੀਤਾ ਸੀਗਾ। ਮੈਨੂੰ ਛੁਡਾਉਣ ਲੱਗੇ ਮਤਲਬ ਮੇਰੇ ਪੀਜੀ ਵਾਲੇ ਦੋ ਮੁੰਡੇ, ਠੀਕ ਹੈ, ਉਹਦੇ 'ਤੇ ਹਮਲਾ ਕੀਤਾ ਇਹਨੇ। ਹੈਂ, ਹਜੇ ਕਿ ਹਾਲਾਂਕਿ ਦੋਹੇ ਮੁੰਡੇ ਲੱਭ ਨਹੀਂ ਰਹੇ ਮੈਨੂੰ, ਹੈ ਨਾ।
ਹੂੰ।
ਇੱਕ ਸਤਵੀਰ ਆ, ਇੱਕ ਮੁੰਡਾ ਪਾਲ ਹੈ, ਉਹ ਮੈਨੂੰ ਲੱਭ ਵੀ ਨਹੀਂ ਰਹੇ ਹੈਗੇ। ਕੱਲ੍ਹ ਦਾ ਮੇਰਾ ਕੋਈ ਮੇਰੇ ਉੱਪਰ ਕਿਰਾਏ 'ਤੇ ਸਾਰਾ ਉਸੇ ਨੇ ਲਿਆ ਹੋਇਆ, ਸਾਰਾ ਉਸੇ ਨੇ ਕਿਰਾਏ 'ਤੇ ਲਿਆ ਹੋਇਆ, ਉਹ ਕਿਰਾਏ 'ਤੇ ਚੜ੍ਹਾਉਂਦਾ, ਉਹਦਾ ਆਪਦਾ ਕਾਰੋਬਾਰ ਆ, ਹੈ ਨਾ।
ਉਹ ਇੱਥੇ ਰਹਿੰਦੇ, ਤੁਹਾਡੇ ਕੋਲ ਰਹਿੰਦੇ ਸੀ ਕਿਰਾਏ 'ਤੇ? ਹੂੰ।
ਅਤੇ ਮੈਨੂੰ ਮੇਰਾ ਕੱਲ੍ਹ ਦਾ ਕੋਈ ਸੰਪਰਕ ਨਹੀਂ, ਨਾ ਮੈਨੂੰ ਪੁਲਿਸ ਦੱਸ ਰਹੀ ਹੈ ਵੀ ਉਹਨਾਂ ਕੋਲ ਨੇ ਮੁੰਡੇ, ਨਾ ਉਹਨਾਂ ਦੇ ਘਰ ਦੇ ਇੱਥੇ ਗੇੜੇ ਮਾਰਦੇ ਨੇ। ਕੁਛ ਸਮਝ ਨਹੀਂ ਲੱਗਦੀ ਬੱਚੇ ਕਿ ਗਏ ਤਾਂ ਕਿੱਥੇ ਗਏ, ਵੀ ਇਹਦੇ ਗੁੰਡੇ ਤਾਂ ਨਹੀਂ ਚੱਕ ਕੇ ਲੈ ਗਏ। ਮੈਨੂੰ ਇਹ ਮਤਲਬ ਸ਼ੱਕ ਪੈਂਦੀ ਹੈ ਵੀ ਇਹਦੇ ਬੰਦੇ ਤਾਂ ਨਹੀਂ ਕਿਤੇ ਚੱਕ ਕੇ ਲੈ ਗਏ ਹੈਗੇ ਉਹਨਾਂ ਨੂੰ, ਮੁੰਡਿਆਂ ਨੂੰ।
ਹੂੰ। ਸ- ਸਰਕਾਰ ਔਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਭਗਵੰਤ ਮਾਨ ਤੋਂ ਮਤਲਬ ਇਹ ਮੰਗ ਕਰਦੀ ਹਾਂ ਵੀ ਜੇ ਤੂੰ ਅਸਲੇ ਦਾ ਅਸਲੀ ਵਿਰੋਧੀ ਹੈਗਾ ਤਾਂ ਇਹੋ ਜਿਹਿਆਂ ਨੂੰ ਨੱਥ ਪਾ ਜਿਹੜੇ ਗਰੀਬ ਬੰਦਿਆਂ ਨੂੰ ਤੰਗ ਕਰਦੇ ਨੇ, ਠੀਕ ਹੈ, ਜਿਹੜਾ ਮਤਲਬ ਗੋਲੀਆਂ ਚਲਾਉਂਦੇ ਨੇ ਸਾਡੇ 'ਤੇ, ਜਿਹੜਾ ਕੁਛ ਕਰਦੇ ਨੇ, ਇਹੋ ਜਿਹਿਆਂ 'ਤੇ ਨੱਥ ਪਾ, ਨਾ ਕਿ ਮਤਲਬ ਜੇ ਕਿਸੇ ਨੇ ਫੋਟੋ ਵੀ ਪਾਤੀ ਤੂੰ ਉਹ 'ਤੇ ਹੀ ਪਰਚਾ ਦੇ ਦਿੰਦਾ।
ਹੂੰ।
ਜੇ ਉਹੋ ਜਿਹੀ ਕਰਦੇ ਹੋ ਤੁਸੀਂ ਕਾਰਵਾਈਆਂ ਤਾਂ ਅਸਲੀ ਵੀ ਕਾਰਵਾਈ ਕਰੋ ਜਿਹੜੀ ਮੇਰੇ 'ਤੇ ਹੋ ਚੁੱਕੀ ਆ।
ਹੂੰ।
ਇਹਨੇ ਪਹਿਲਾਂ ਮੇਰੇ ਦਰਵਾਜ਼ੇ ਤੋੜੇ, ਤੀਜ ਹੁਣ ਮੇਰੇ ਪੱਟ 'ਚ ਗੋਲੀ ਮਾਰਤੀ, ਤੀਜਾ ਇਹ ਹੋ ਸਕਦਾ ਸਾਨੂੰ ਜਾਨੋਂ ਮਾਰ ਦੇਵੇ, ਕਿਉਂਕਿ ਇਹ ਕਹਿੰਦਾ, ਇਹਨੇ ਕੱਲ੍ਹ ਆਪਣੀ ਵੀਡੀਓ 'ਚ ਵੀ ਕਿਹਾ ਵੀ ਇਹ ਤਾਂ ਸ਼ੁਰੂਆਤਾਂ ਨੇ, ਵੀ ਅੱਗੇ ਅੱਗੇ ਦੇਖੋ ਮੈਂ ਕੀ ਕਰਦਾ।
ਹੂੰ।
ਠੀਕ ਹੈ, ਮੈਨੂੰ ਮੈਨੂੰ ਛੁਟਕਾਰਾ ਚਾਹੀਦਾ ਇਸ ਬੰਦੇ ਤੋਂ, ਮੇਰੀ ਬੇਟੀ ਨੂੰ ਇਸ ਬੰਦੇ ਤੋਂ ਛੁਟਕਾਰਾ ਚਾਹੀਦਾ, ਅਸੀਂ ਇਹਦੇ ਨਾਲ ਨਹੀਂ ਕੱਟ ਸਕਦੇ।
ਇਹ ਸਨ ਕਿਸਾਨ ਆਗੂ ਗੁਰਜੀਤ ਕੌਰ, ਅ, ਜਿਨ੍ਹਾਂ ਦੇ ਬੀਤੇ ਦਿਨਾਂ ਦੇ ਜਵਾਈ ਜਿਹੜੇ ਕਿ ਗੁਰਵਿੰਦਰ ਵਾਲਾ, ਗੁਰਵਿੰਦਰ ਸਿੰਘ ਖੇੜੀ ਵਾਲਾ ਜਿਹੜੇ ਕਿ ਉਹਨਾਂ ਨੂੰ ਕਿਹਾ ਜਾਂਦਾ ਹੈ, ਤੇ ਉਹਨਾਂ ਵੱਲੋਂ ਆ ਕੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਦੋਵੇਂ ਧਿਰਾਂ ਤੇ ਅ, ਕਿਵੇਂ ਜਿਹੜੀ ਕਿ ਕਾਰਵਾਈ ਕਰਦੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।